ਇਹ ਗੇਟ ਬਣਿਆ ਹੋਇਆ ਜੰਡਿਆਲਾ ਗੁਰੂ ਦਾ, ਗੁਰੂਆਂ ਦੀ ਨਗਰੀ। ਤੇ ਅੱਜ ਦਾ ਆਪਣਾ ਸਫ਼ਰ ਜਾ ਰਿਹਾ ਜੰਡਿਆਲਾ ਗੁਰੂ ਤੋਂ ਪਿੰਡ ਹੈਗਾ ਕੱਥੂਨੰਗਲ ਦੇ ਕੋਲ ਸਿਆਲਕਾ, ਜ਼ਿਲ੍ਹਾ ਅੰਮ੍ਰਿਤਸਰ। ਉੱਥੇ ਏਸੀ ਦੀ ਕੰਪਲੇਂਟ ਆਈ ਆ ਤੇ ਆਪਾਂ ਇੱਧਰਲੇ ਬੰਨੇ ਕੰਮ ਕਰਨ ਆਏ ਸੀ ਤੇ ਬਾਈ ਜੀ ਹੁਣਾਂ ਦਾ ਕਾਫੀ ਦਿਨ ਤੋਂ ਫੋਨ ਆ ਰਿਹਾ ਸੀ ਤੇ ਜਾ ਕੇ ਅੱਜ ਵੇਖਦੇ ਆ ਏਸੀ ਨੂੰ ਪ੍ਰੋਬਲਮ ਕੀ ਆ ਰਹੀ ਹੈਗੀ ਆ। ਏਸੀ ਇੱਕ ਤਾਂ ਬਹੁਤ ਜ਼ਿਆਦਾ ਆਵਾਜ਼ ਕਰਦਾ ਤੇ ਇੱਕ ਕੂਲਿੰਗ ਨਹੀਂ ਕਰਦਾ।
ਬਹੁਤ ਗੰਦਾ ਰੋਡ ਸੀਗਾ ਪਿੱਛੇ, ਬਹੁਤ ਔਖੇ ਸੌਖੇ ਹੋ ਕੇ ਤੇ ਪਹੁੰਚ ਚੁੱਕੇ ਆ ਪਿੰਡ ਸਿਆਲਕਾ, ਸ਼ਹਿਰ ਸਿਆਲਕਾ ਹੀ ਆ। ਆਹ ਸਾਹਮਣੇ ਹਾਈਵੇ ਦੇ ਉੱਪਰ ਗੁਰਦੁਆਰਾ ਸਾਹਿਬ ਬਣਿਆ, ਇੱਥੋਂ ਆਪਾਂ ਲੈਫਟ ਹੋ ਕੇ ਰਾਈਟ ਆ ਚੁੱਕੇ ਆ ਪਿੰਡ ਸਿਆਲਕਾ। ਇੱਥੇ ਲਾਗੇ ਬੰਨੇ ਘਰ ਹੈਗਾ। ਬਹੁਤ ਔਖਾ ਸਫ਼ਰ ਸੀਗਾ ਕਿਉਂਕਿ ਇਹ ਸਤਾਰਾਂ ਅਠਾਰਾਂ ਕਿਲੋਮੀਟਰ ਰੋਡ ਜਿਹੜਾ ਨਾ ਬਿਲਕੁਲ ਹੀ ਖਤਮ ਹੋਇਆ ਪਿਆ। ਉਹ ਸਾਹਮਣੇ ਇਸੇ ਗਲੀ ਦੇ ਵਿੱਚ ਹੀ ਘਰ ਹੈਗਾ।
ਇਹ ਏਸੀ ਆ ਪੈਨਾਸੋਨਿਕ ਕੰਪਨੀ ਦਾ ਵਨ ਟਨ। ਇਸ ਏਸੀ ਦੇ ਵਿੱਚ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ ਆਊਟਡੋਰ ਯੂਨਿਟ ਦੇ ਵਿੱਚ। ਤੇ ਦੂਜੀ ਪ੍ਰੋਬਲਮ ਇਹ ਹੈ ਕਿ ਇਨਡੋਰ ਯੂਨਿਟ ਕਈ ਵਾਰੀ ਬੰਦ ਹੋ ਜਾਂਦੀ ਹੈ, ਫੈਨ ਮੋਟਰ ਬੰਦ ਹੋ ਜਾਂਦੀ ਹੈ। ਹੁਣ ਆਪਾਂ ਜਦੋਂ ਚੈੱਕ ਕਰਦੇ ਪਏ ਹਾਂ ਤੇ ਇਹਦੇ ਵਿੱਚ ਗੈਸ ਜਿਹੜੀ ਨਾ ਹੱਦ ਤੋਂ ਜ਼ਿਆਦਾ ਪਾਈ ਹੋਈ ਹੈ ਤੇ ਜਿਸ ਕਰਕੇ ਕੰਪਰੈਸ਼ਰ ਬਹੁਤ ਜ਼ਿਆਦਾ ਹੀਟ ਹੋ ਜਾਂਦਾ, ਓਵਰ ਐਂਪੀਅਰ ਲੈ ਰਿਹਾ ਹੈਗਾ ਤੇ ਕੰਪਰੈਸ਼ਰ ਕੱਟ ਵੀ ਕਰ ਜਾਂਦਾ। ਹੁਣ ਜਿੰਨੀ ਇਹਦੇ ਵਿੱਚ ਗੈਸ ਓਵਰ ਭਰੀ ਹੋਈ ਹੈ, ਪਹਿਲਾਂ ਤਾਂ ਉਹਨੂੰ ਸੈੱਟ ਕਰਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਦੇਖਦੇ ਹਾਂ ਆਵਾਜ਼ ਦਾ ਕਿੰਨਾ ਕੁ ਫਰਕ ਪੈ ਰਿਹਾ।
ਬਹੁਤ ਜ਼ਿਆਦਾ ਓਵਰ ਗੈਸ ਹੋਈ ਪਈ ਹੈ, ਅਜੇ ਵੇਖੋ ਇੰਨੇ ਪੌਂਡ ਦੱਸਦੇ ਪਏ। ਓਵਰ ਗੈਸ ਕਈ ਵਾਰੀ ਦਿੱਕਤ ਕਰਦੀ ਹੁੰਦੀ ਆ, ਕੰਪਰੈਸ਼ਰ ਜਿਹੜਾ ਵਾਰ-ਵਾਰ ਟ੍ਰਿਪ ਕਰਨ ਲੱਗ ਪੈਂਦਾ। ਇਹਦੀਆਂ ਆਵਾਜ਼ਾਂ ਵੀ ਬਦਲ ਗਈਆਂ, ਅੱਗੇ ਗਰ ਗਰ ਕਰਦਾ ਸੀ, ਇੱਥੋਂ ਹੀ ਸੈੱਟ ਕਰਕੇ ਹੋ ਗਿਆ ਐ ਸਾਇਲੈਂਟ, ਬਿਲਕੁਲ ਨਿਊ ਆਵਾਜ਼ ਹੋ ਗਈ ਹੈ। ਕਿੰਨੀਆਂ ਆਵਾਜ਼ਾਂ ਹੁਣ ਨਿਕਲਦੀਆਂ ਪਈਆਂ। ਗੈਸ ਇਹਦੀ ਸੈੱਟ ਕੀਤੀ, ਆਵਾਜ਼ ਵੀ ਕਰਮ ਵਾਲੀ ਸੈੱਟ ਹੋ ਗਈ ਤੇ ਕੂਲਿੰਗ ਜਿਹੜੀ ਆ ਪੂਰੀ ਬਣਦੀ ਪਈ ਹੈ ਜੀ।
ਇਨਡੋਰ ਯੂਨਿਟ ਦੇ ਕੋਲ ਪਹੁੰਚੇ ਹਾਂ ਤੇ ਇਨਡੋਰ ਯੂਨਿਟ ਦੀ ਹਾਲਾਤ ਕੋਈ ਖਾਸ ਇੰਨੇ ਜ਼ਿਆਦਾ ਵਧੀਆ ਨਹੀਂ ਹੈਗੇ। ਤੇ ਉੱਪਰਲੇ ਬੰਨੇ ਤੁਸੀਂ ਵੇਖੋ, ਕੋਇਲ ਦੇ ਵੀ ਹਾਲਾਤ ਬਹੁਤ ਬੁਰੇ ਹੋਏ ਪਏ ਆ ਤੇ ਇਹਦੇ ਵਿੱਚ ਡਸਟ ਵੀ ਬਹੁਤ ਜ਼ਿਆਦਾ ਪਈ ਹੋਈ ਆ। ਇਸ ਕਰਕੇ ਆਪਾਂ ਨੂੰ ਇਨਡੋਰ ਯੂਨਿਟ ਜਿਹੜਾ ਉਹਨੂੰ ਥੱਲੇ ਉਤਾਰਨਾ ਹੀ ਪੈਣਾ ਹੈਗਾ।
ਗੈਸ ਇਹਦੀ ਸਟੋਰ ਹੋ ਗਈ ਹੈ, ਹੁਣ ਇਹਨੂੰ ਆਪਾਂ ਥੱਲੇ ਉਤਾਰਾਂਗੇ। ਡਸਟ ਬਹੁਤ ਜ਼ਿਆਦਾ ਹੈ। ਬਾਕੀ ਕਹਿੰਦੇ ਚਾਰ ਸਾਲ ਹੋ ਗਏ ਲਾਏ ਨੂੰ, ਪਹਿਲਾਂ ਤਾਂ ਨਹੀਂ ਚੱਲਿਆ, ਪਹਿਲਾਂ ਚੱਲਦਾ ਰਿਹਾ, ਪਿਛਲੇ ਸਾਲ ਵੀ ਨਹੀਂ ਚੱਲਿਆ। ਹੁਣ ਇਹਨਾਂ ਨੂੰ ਆਪਾਂ ਇਹ ਸੈੱਟ ਕਰਦੇ ਹਾਂ।
ਇਨਡੋਰ ਯੂਨਿਟ ਨੂੰ ਆਪਾਂ ਥੱਲੇ ਲੈ ਆਏ ਹੈਗੇ ਹਾਂ। ਹੁਣ ਜਿੰਨੇ ਵੀ ਇਹਦੇ ਪਾਰਟ ਹੈ ਸਾਰੇ ਅਲੱਗ-ਅਲੱਗ ਕਰ ਦਿੰਦੇ ਆ। ਟਰੇ ਵੀ ਅਲੱਗ ਕਰਤੀ, ਕੋਇਲ ਵੀ ਵਿੱਚੋਂ ਆਪਾਂ ਅਲੱਗ ਕਰ ਲਿਆ ਹੈਗਾ। ਹੁਣ ਸਾਰੇ ਪਾਰਟ ਇਹਦੇ ਚੰਗੀ ਤਰ੍ਹਾਂ ਵਾਸ਼ਿੰਗ ਕਰਾਂਗੇ, ਜਿੰਨੀ ਵੀ ਇਹਦੇ ਵਿੱਚ ਡਸਟ ਹੈ ਉਹਨੂੰ ਕਲੀਨ ਕਰ ਦਾਂਗੇ।
ਕੋਇਲ ਦੇ ਵਿੱਚ ਤੁਸੀਂ ਵੇਖੋ, ਕੋਇਲ ਦੇ ਨਾ ਹਾਲਾਤ ਇੰਨੇ ਜ਼ਿਆਦਾ ਵਧੀਆ ਨਹੀਂ ਹੈਗੇ ਤੇ ਉੱਪਰਲੇ ਬੰਨੇ ਜ਼ਿਆਦਾ ਬਹੁਤ ਜ਼ਿਆਦਾ ਇਹਦੇ ਡੈਂਟ ਪਏ ਹੋਏ ਆ। ਬਾਕੀ ਕੋਈ ਨਹੀਂ, ਹੁਣ ਇਹਦੀ ਸੈਟਿੰਗ ਕਰ ਦੇਵਾਂਗੇ ਬਿਲਕੁਲ, ਜਿਹੜੀ ਇਹਦੀ ਵਾਸ਼ਿੰਗ ਹੈ ਕਲੀਅਰ ਕਰਕੇ ਤੇ ਉਸ ਤੋਂ ਬਾਅਦ ਦੇ ਵਿੱਚ ਇਹਦੀ ਕਰਾਂਗੇ ਸੈਟਿੰਗ। ਡਸਟ ਇਹਦੇ ਵਿੱਚੋਂ ਕਾਫੀ ਜ਼ਿਆਦਾ ਨਿਕਲੀ ਹੈਗੀ ਹੈ ਤੇ ਇਸ ਡਸਟ ਦਾ ਜੋ ਨਿਕਲ ਜਾਂਦੀ ਹੈ ਤੇ ਜਿਹੜੀ ਇਹਦੀ ਕੂਲਿੰਗ ਹੈ ਉਹ ਵੀ ਪਰਫੈਕਟ ਹੋ ਜਾਂਦੀ ਹੈ।
ਇਨਡੋਰ ਦੀ ਸਾਰੀ ਚੰਗੀ ਤਰ੍ਹਾਂ ਸਰਵਿਸ ਕਰਨ ਤੋਂ ਬਾਅਦ ਦੇ ਵਿੱਚ ਉਸੇ ਪਲੇਟ 'ਤੇ ਆਪਾਂ ਇਨਡੋਰ ਯੂਨਿਟ ਨੂੰ ਲਗਾ ਦਿੱਤਾ। ਤੇ ਇੱਧਰਲੇ ਬੰਨੇ ਜਿਹੜੇ ਫਲੇਅਰ ਨਟ ਜਿਹੜਾ ਨਾ ਆਊਟਡੋਰ ਨੂੰ ਜਾਣ ਵਾਲੀ ਪਾਈਪ ਦਾ, ਉਹ ਇੱਕ ਕੁਆਟਰ ਵਾਲਾ ਸਹੀ ਨਹੀਂ ਹੈਗਾ ਤੇ ਇਹਦੀ ਵੀ ਆਪਾਂ ਚੰਗੀ ਤਰ੍ਹਾਂ ਦੁਬਾਰਾ ਇਹਨੂੰ ਬਣਾ ਕੇ ਤੇ ਫਿਟਿੰਗ ਕਰ ਦਿੰਦੇ ਹਾਂ। ਤੇ ਹੁਣ ਜਿਹੜਾ ਫਲੇਅਰ ਨਟਾਂ ਵਾਲਾ ਕੰਮ ਵੀ ਆਪਣਾ ਕੰਪਲੀਟ ਹੋ ਗਿਆ।
ਟਾਈਮ ਤਕਰੀਬਨ ਸੱਤ ਵੱਜ ਚੁੱਕੇ ਆ। ਆਪਣਾ ਸਫ਼ਰ ਲਗਭਗ ਸੌ ਕਿਲੋਮੀਟਰ ਤੋਂ ਪਲੱਸ ਦਾ ਹੈ ਤੇ ਪਿੰਡ ਦੀਆਂ ਸ਼ਾਮਾਂ ਢਲਦੀਆਂ ਪਈਆਂ ਨੇ। ਇਨਡੋਰ ਦੀ ਆਪਾਂ ਜਿਹੜੀ ਹੈ ਨਾ ਸਰਵਿਸ ਕੰਪਲੀਟ ਕਰ ਲਈ ਹੈ ਤੇ ਹੁਣ ਦੂਜੀ ਵਾਰੀ ਚਾਹ ਪੀ ਰਹੇ ਆ ਤੇ ਨਾਲ ਦੀ ਨਾਲ ਆਪਾਂ ਆਊਟਡੋਰ ਦੀ ਸਰਵਿਸ ਕਰ ਲਈ ਆ ਤੇ ਸਰਵਿਸ ਕਰਕੇ ਤੇ ਹੁਣ ਆਪਾਂ ਇਹਨੂੰ ਵੈਕਿਊਮ ਤੇ ਲਗਾਵਾਂਗੇ। ਇਹ ਮਸ਼ੀਨ ਬਹੁਤ ਹੀ ਪੁਰਾਣੀ ਹੈਗੀ ਆ, ਪਰ ਹੁਣ ਇਹ ਚਿੱਟਾ ਨਿਕਲਿਆ, ਪਹਿਲਾਂ ਤਾਂ ਬਾਹਲੇ ਜ਼ਿਆਦਾ ਮੰਦੇ ਹਾਲ ਸੀਗੇ। ਫਿਰ ਵੈਕਿਊਮ ਤੇ ਲਾਤਾ ਤੇ ਨਾਲ ਹੀ ਆਪਾਂ ਚਾਹ ਪੀ ਲੈਂਦੇ ਹਾਂ। ਥੋੜ੍ਹਾ ਜਿਹਾ ਟਾਈਮ ਦੀ ਬਚਤ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਤਾਂ ਜੋ ਥੋੜ੍ਹਾ ਜਿਹਾ, ਵੈਸੇ ਤਾਂ ਗਿਆਰਾਂ ਬਾਰਾਂ ਵੱਜ ਹੀ ਜਾਂਦੇ ਆ, ਤੇ ਟਾਈਮ ਨਾਲ ਪਹੁੰਚਣ ਦੀ ਕੋਸ਼ਿਸ਼ ਹੋਏਗੀ ਆਪਣੀ।
ਗੈਸ ਛੱਡ ਦਿੱਤੀ ਹੈ, ਹੁਣ ਆਪਦਾ ਸਟੈਂਡ ਬਾਏ ਦੇ ਵਿੱਚ ਆ ਜਾਏਗੀ ਸਾਰੀ। ਉੱਪਰ ਵਾਲਾ ਕਵਰ ਬਾਅਦ ਚ ਲਾਵਾਂਗੇ, ਅੱਗੇ ਆਵਾਜ਼ ਬਹੁਤ ਕਰਦਾ ਸੀ, ਆਵਾਜ਼ ਦੀ ਆਪਾਂ ਸੈਟਿੰਗ ਕੀਤੀ ਹੋਈ ਆ, ਪਰ ਫਿਰ ਵੀ ਉਹ ਚਲਾਵਾਂਗੇ ਉਦੋਂ ਕਲੀਅਰ ਹੋ ਜਾਏਗਾ।
ਇਹ ਲਾਉਣੀ ਜੇ।
ਹਾਂ, ਐਲਕੀਆਂ ਦੇ ਬਾਹਰ ਬਾਹਰ ਲਾ ਦੇ ਨਾ, ਕਈ ਵਾਰੀ ਖਰਾਬ ਹੋ ਜਾਂਦੀਆਂ। ਓਕੇ, ਤੂੰ ਲਾ ਥੱਲੇ ਜਾ ਕੇ ਚੰਗੀ ਤਰ੍ਹਾਂ ਨਾ ਚੈੱਕ ਕਰ ਲਈ, ਉੱਥੇ ਹੀ ਰੱਖ ਲਈ ਝੱਗ, ਮੈਂ ਆ ਕੇ ਵੇਖ ਲਵਾਂਗਾ ਬਾਅਦ ਚ।
ਨੀਚੇ ਵਾਲੇ ਵੀ ਜਿਹੜੇ ਫਲੇਅਰ ਨਟ ਆਪਾਂ ਚੰਗੀ ਤਰ੍ਹਾਂ ਚੈੱਕ ਕਰਦੇ ਪਏ ਹਾਂ। ਇਸ ਜਗ੍ਹਾ 'ਤੇ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਲੀਕੇਜ ਨਜ਼ਰ ਨਹੀਂ ਆਈ। ਤੇ ਹੁਣ ਇਹਨੂੰ ਕਵਰਿੰਗ ਕਰਕੇ ਏਸੀ ਨੂੰ ਜਦੋਂ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਏਸੀ ਦੀ ਜਿਹੜੀ ਬਲੋਅਰ ਮੋਟਰ ਵਾਰ-ਵਾਰ ਬੰਦ ਹੋ ਰਹੀ ਸੀ ਤੇ ਇਹਦੀ ਪੀ ਸੀ ਬੀ ਦੇ ਵਿੱਚ ਵੀ ਪ੍ਰੋਬਲਮ ਸੀਗੀ ਤੇ ਆਪਾਂ ਮਲਟੀ ਪੀ ਸੀ ਬੀ ਲਗਾ ਦਿੱਤੀ ਹੈ। ਏਸੀ ਏ ਵਨ ਚੱਲਦਾ ਪਿਆ, ਕਿਸੇ ਤਰ੍ਹਾਂ ਦੀ ਕੂਲਿੰਗ ਦੀ ਕੋਈ ਵੀ ਦਿੱਕਤ ਨਹੀਂ। ਹਨੇਰਾ ਹੋ ਚੁੱਕਿਆ, ਤੁਸੀਂ ਆਪ ਦੇਖ ਸਕਦੇ ਹੋ।
ਟਾਈਮ ਨੌ ਵੱਜ ਕੇ ਗਿਆਰਾਂ ਮਿੰਟ ਹੋ ਗਏ ਆ ਤੇ ਏਸੀ ਜਿਹੜਾ ਬਿਲਕੁਲ ਓਕੇ ਚੱਲਦਾ ਵਾ, ਰਿਟਰਨ ਵੀ ਓਕੇ। ਅੱਗੇ ਕਿੰਨੀ ਗੱਜ ਗੱਜ ਦੀ ਆਵਾਜ਼ ਆਉਂਦੀ ਸੀ, ਪੂਰੀ ਆਵਾਜ਼ ਸੀ, ਆਵਾਜ਼ ਵੀ ਬਿਲਕੁਲ ਸਾਇਲੈਂਟ ਹੈ, ਰਿਟਰਨ ਵੀ ਓਕੇ। ਥੱਲੇ ਮਲਟੀ ਦੀ ਪੀ ਸੀ ਬੀ ਲਾ ਦਿੱਤੀ ਆ। ਹੁਣ ਆਪਣਾ ਸਫ਼ਰ ਤਕਰੀਬਨ ਇੱਕ ਸੌ ਵੀਹ ਪੱਚੀ ਕਿਲੋਮੀਟਰ ਦੂਰ ਹੈ ਤੇ ਵੱਧਦੇ ਹੁਣ ਆਪਾਂ ਆਪਣੇ ਘਰ ਨੂੰ।